ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਦਾ ਕੀ ਰੌਲਾ ਜੀ? ਉਹ ਇਕੱਲੇ ਹੀ ਬੇਟੇ ਦਾ ਨਹੀਂ, ਅਮਰਿੰਦਰ ਸਿੰਘ ਹੋਰਾਂ ਦਾ ਆਪਦਾ ਵੀ ਰੌਲਾ ਹੈ। ਉਹ ਕਹਿੰਦੇ ਕਿ ਹਾਈ ਕੋਰਟ ਤੋਂ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਵੀ ਰਾਹਤ ਨਹੀਂ ਮਿਲੀ, ਸਗੋਂ ਖੁੱਲ੍ਹ ਮਿਲ ਗਈ ਈਡੀ ਨੂੰ ਵੀ ਜਿਹੜਾ ਵਿਦੇਸ਼ੀ ਖਾਤਿਆਂ ਦੇ ਵਿੱਚ ਦਸਤਾਵੇਜ਼ ਵਗੈਰਾ ਲੱਗਿਆ ਉਹਨਾਂ ਦੀ ਜਾਂਚ ਕਰ ਲਓ। ਤੇ ਜਾਂਚ ਦੇ ਵਿੱਚ ਫੇਰ ਹੁਣ ਇੱਕ ਬੰਦਾ ਹੋਰ ਫਸਾ ਲਿਆ, ਮੈਨੂੰ ਲੱਗਦਾ ਵਾਰੀ ਹੌਲੀ ਹੌਲੀ ਆ ਰਹੀ ਹੈ, ਕਦੇ ਕਿਸੇ ਪਾਰਟੀ ਦੀ, ਕਦੇ ਕਿਸੇ ਨੁਮਾਇੰਦੇ ਦੀ।
ਉਹ ਹੁਣ ਇਹਨਾਂ ਨੂੰ ਕੀ ਹੋਣਾ ਹੈ? ਇਹ ਤੇ ਵੱਡੇ ਘਰ ਦੇ ਵਿੱਚ ਚਲੇ ਗਏ ਆ। ਉਹ ਜਿਵੇਂ ਉਹ ਸ਼ੇਅਰ 'ਚ ਵੀ ਕਹਿੰਦੇ ਆ ਨਾ ਕਿ ਬਈ ਦਰਿਆ ਜਦੋਂ ਸਮੁੰਦਰ ਦੇ ਘਰ ਜਾਂਦਾ ਹੈ ਨਾ,
ਜੀ। ਹੂੰ ਹਾਂਜੀ। ਹੂੰ।
ਮਤਲਬ ਕਿ ਉਹ ਬ- ਬੜਾ ਅੱਛਾ ਸ਼ਾਇਦ ਗਿੱਲ ਸਾਹਿਬ ਦਾ ਮੇਰੇ ਖਿਆਲ ਦੇ ਨਾਲ, ਤੇ ਆਪਣੇ ਵੱਲੋਂ ਤੋਂ ਕਹਿੰਦੇ ਵੀ ਵੱਡੇ ਘਰ ਜਾਂਦਾ ਹੈ ਹਨਾ।
ਹੂੰ। ਹੂੰ।
ਤਾਂ ਗੱਲ ਇਹ ਹੈ ਕਿ ਹੁਣ ਤੇ ਵੱਡੇ ਘਰ ਚ ਗਏ ਚਲੇ, ਦਰਿਆ ਸਮੁੰਦਰ ਚ ਹੀ ਸਮਾ ਗਿਆ ਸਰ, ਤੇ ਹੁਣ ਇਹਦਾ ਵਜੂਦ ਕੀ ਆ? ਹੁਣ ਤੇ ਸਮੁੰਦਰ ਦਾ ਵਜੂਦ ਆ।
ਪਰ ਚਲੋ। ਹੂੰ।
ਹੁਣ ਇਹਨਾਂ ਨੂੰ ਕੀ ਹੋਣਾ? ਇਹ ਬੜਾ ਪੁਰਾਣਾ ਮਾਮਲਾ। ਅਸਲ ਦੇ ਵਿੱਚ ਕੀ ਆ ਕਿ ਉਹ ਚਲੋ ਇੱਕ ਨਾ ਮੇਰਾ ਪੋਸਟ ਬੜਾ ਵਾਇਰਲ ਹੁੰਦਾ ਸੀਗਾ ਕਿ ਮੈਂ ਇਹਨਾਂ ਦੇ ਚੀਫ ਮਿਨਿਸਟਰ ਬਣਨ ਤੋਂ ਕੁਝ ਮਹੀਨਿਆਂ ਬਾਅਦ, ਹਾਲਾਂਕਿ ਸਾਡੀ ਮੁਲਾਕਾਤ ਉਦੋਂ ਤੱਕ ਅਮਰਿੰਦਰ ਸਿੰਘ ਨਾਲ ਹੋ ਚੁੱਕੀ ਸੀ, ਸਾਡੀ ਫੋਟੋ ਵਾਇਰਲ ਹੋ ਗਈ, ਲੋਕ ਸਾਨੂੰ ਗਾਲਾਂ ਕੱਢ ਚੁੱਕੇ ਸਨ, ਮੈਨੂੰ ਟਰੋਲ ਕਰ ਚੁੱਕੇ ਸਨ, ਪਰ ਮੈਂ ਇੱਕ ਐਸਾ ਸ਼ਖਸ ਸੀਗਾ ਜਿਸ ਨੇ ਉਸ ਵੇਲੇ ਪੋਸਟ ਪਾਈ ਸੀਗੀ ਲਗਭਗ ਦੋ ਹਜ਼ਾਰ ਅਠਾਰਾਂ ਜਾਂ ਉੱਨੀ ਚ ਕਿ ਅਮਰਿੰਦਰ ਸਿੰਘ ਖਾਕੀ ਨਿੱਕਰ ਪਾ ਚੁੱਕੇ ਆ।
ਹੂੰ। ਹੂੰ। ਹੂੰ।
ਪੈਂਟਾਂ ਤੇ ਆ ਹੁਣ ਪਾਉਣ ਲੱਗੇ ਨਾ ਆਰਐਸਐਸ ਵਾਲੇ, ਪਹਿਲਾਂ ਖਾਕੀ ਨਿੱਕਰ ਚੱਲਦੀ ਹੁੰਦੀ ਸੀ।
ਜੀ। ਹੂੰ।
ਮੈਂ ਕਿਹਾ ਜੀ ਤੁਸੀਂ ਦੇਖ ਲਓ, ਇਹ ਪਾ ਚੁੱਕੇ।
ਹੂੰ।
ਉਹ ਪੋਸਟ ਬਾਅਦ ਦੇ ਵਿੱਚ, ਮੈਂ ਤਾਂ ਹੁਣ ਪਾ ਕੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਬੰਦਾ ਭੁੱਲ ਜਾਂਦਾ।
ਜੀ।
ਉਹ ਬਾਅਦ ਦੇ ਵਿੱਚ ਬੜੀ ਕਿਸੇ ਨੇ ਪਤਾ ਨਹੀਂ ਕਿੱਥੋਂ ਕੱਢੀ ਉਹ, ਤੇ ਬੜੀ ਉਹ ਵਾਇਰਲ ਹੋ ਗਈ ਜਦੋਂ ਇਹਨਾਂ ਦਾ ਸਾਰਾ ਇਹ ਐਪੀਸੋਡ ਵਾਪਰਿਆ।
ਹੂੰ।
ਉਹਦਾ ਇੱਕ ਵੱਡਾ ਕਾਰਨ ਆਹੀ ਸੀਗਾ, ਸਾਨੂੰ ਪਤਾ ਸੀਗਾ ਇਹਨਾਂ ਦੇ ਆਪਣੇ ਰਿਸ਼ਤੇਦਾਰਾਂ ਦੀਆਂ ਪ੍ਰਾਪਰਟੀਆਂ ਦਾ ਰੌਲਾ ਹੈ, ਠੀਕ ਹੈ ਨਾ ਜੀ, ਯੂਪੀ ਤੱਕ ਰੌਲਾ ਹੈ, ਇਹਨਾਂ ਦੇ ਆਪਣੇ ਵਿਦੇਸ਼ੀ ਖਾਤਿਆਂ ਦਾ ਰੌਲਾ ਹੈ ਜਿਨ੍ਹਾਂ ਦਾ ਆਹ ਚੱਲਦਾ ਪਿਆ।
ਜੀ। ਹੂੰ। ਜੀ ਜੀ।
ਪਰਨੀਤ ਕੌਰ ਵੀ ਵਿੱਚ ਜੁੜ ਜਾਂਦੇ ਸਨ, ਬਤੌਰ ਵਿਦੇਸ਼ ਮੰਤਰੀ ਉਹਨਾਂ ਨੇ ਕੰਮ ਕੀਤਾ, ਤੁਹਾਨੂੰ ਪਤਾ ਵਿਦੇਸ਼ ਰਾਜ ਮੰਤਰੀ ਰਹੇ ਨੇ ਉਹ।
ਹੂੰ।
ਮਤਲਬ ਕਿ ਇਸ ਤਰ੍ਹਾਂ ਹੁਣ ਇਹ ਮਾਮਲਾ ਜਿਹੜਾ ਸੀਗਾ ਨਾ, ਉਹ ਸਾਨੂੰ ਚਾਨਣ ਕਰਾ ਰਿਹਾ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ ਤੋਂ ਦੂਰ ਦੁਰੇਡੇ ਹੋ ਕੇ ਨਹੀਂ ਚੱਲ ਸਕਦੇ, ਉਹਨਾਂ ਦੀਆਂ ਮਜਬੂਰੀਆਂ ਨੇ, ਕੁਝ ਤੋਂ ਮਜਬੂਰੀਆਂ ਰਹੀ ਹੋਂਗੀ ਸਨਮ, ਵਰਨਾ ਯੂੰ ਕੋਈ ਬੇਵਫਾ ਨਹੀਂ ਹੋਤਾ।
ਹੂੰ। ਜੀ। ਰਹੀ ਹੋਂਗੇ। ਹੂੰ। ਬੇਵਫਾ ਨਹੀਂ ਹੋਤਾ ਜੀ।
ਤਾਂ ਅਸੀਂ ਇਹਨਾਂ ਦੀ ਬੇਵਫਾਈ ਦੀ, ਬੇਵਸੀ ਦੀ ਵਜ੍ਹਾ ਲੱਭ ਲਈ।
ਹੂੰ।
ਉਹ ਬਾਅਦ ਦੇ ਵਿੱਚ ਮਾਮਲਾ ਗਿਆ, ਇੱਧਰ ਗਿਆ, ਉੱਧਰ ਗਿਆ, ਫਿਰ ਉਹ ਹੁਣ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪਾਈ ਸੀਗੀ ਈਡੀ ਨੇ, ਕਿਉਂਕਿ ਥੱਲੜੀਆਂ ਅਦਾਲਤਾਂ ਦੇ ਵਿੱਚ ਵੀ ਮਾਮਲਾ ਘੁੰਮਿਆ ਨਾ।
ਹੂੰ।
ਈਡੀ ਨੇ ਮਤਲਬ ਪਾਈ ਸੀ ਕਿ ਸਾਨੂੰ ਉਹ ਜਿਹੜੇ ਗੁਪਤ ਦਸਤਾਵੇਜ਼ ਨੇ ਇਹਨਾਂ ਦੀਆਂ ਪ੍ਰਾਪਰਟੀਆਂ ਦੇ, ਉਹ ਵੇਖਣ ਦੀ ਇਜਾਜ਼ਤ ਦਿਓ।
ਜੀ।
ਉਹਨਾਂ ਨੇ ਇਜਾਜ਼ਤ ਦੇ ਦਿੱਤੀ। ਉਹਨਾਂ ਕਿਹਾ ਕਿ ਬਸ ਇਹ ਆ ਕਿ ਈਡੀ ਇਸ ਨੂੰ ਡਿਸਕਲੋਜ਼ ਨਾ ਕਰੇ, ਦੇਖ ਸਕਦੀ ਹੈ, ਬਸ ਆਹ ਮਾਮਲਾ।
ਹੂੰ ਹੂੰ। ਪਰਦੇ 'ਚ ਵੇਖ ਲਓ ਹੈ।
ਹਾਂਜੀ, ਹੁਣ ਈਡੀ ਉਹਨਾਂ ਦੀ ਹੈ, ਜਿੰਨਾ ਚਿਰ ਤੇ ਮੋਦੀ ਸਾਹਿਬ ਆ, ਭਾਜਪਾ ਸਰਕਾਰ ਆ, ਇਹ ਭਾਜਪਾ ਦੇ ਨਾਲ ਮਤਲਬ ਕਿ ਸੈੱਟ ਬੈਟ ਨੇ, ਠੀਕ ਹੈ ਜੀ, ਤਾਂ ਤਾਂ ਕੀ ਆ, ਈਡੀ ਆ।
ਹੂੰ। ਜੀ। ਜੀ।
ਈਡੀ ਤਾਂ ਇਹਨਾਂ ਵਾਸਤੇ ਇਦਾਂ ਹੈ ਜਿਵੇਂ ਕੋਈ ਤੁਹਾਡਾ ਲੋਕਲ ਥਾਣਾ ਹੋਵੇ ਤੇ ਉਹਦੇ ਵਿੱਚ ਤੁਹਾਡਾ ਜਵਾਕ ਮੁਨਸ਼ੀ ਲੱਗਾ ਹੋਵੇ, ਤਾਂ ਤੁਸੀਂ ਤੁਹਾਨੂੰ ਕਾਹਦੀ ਟੈਨਸ਼ਨ ਹੈ?
ਹੂੰ ਨਾ ਬਿਲਕੁਲ ਬਿਲਕੁਲ।
ਜਦੋਂ ਮਰਜ਼ੀ ਜਾਓ ਥਾਣੇ 'ਚ, ਜਦੋਂ ਮਰਜ਼ੀ ਆਓ ਥਾਣੇ 'ਚ।
ਜੀ ਜੀ।
ਤਾਂ ਇਸ ਕਰਕੇ ਇਹਨਾਂ ਨੂੰ ਕੋਈ ਖਤਰਾ ਹੈ ਨਹੀਂਗਾ, ਕਿਉਂਕਿ ਮਾਮਲਾ ਈਡੀ ਨਾਲ ਜੁੜਿਆ।
ਹੂੰ
ਹਾਂ, ਜੇ ਕਾਂਗਰਸ 'ਚ ਹੁੰਦੇ, ਹੁਣ ਈਡੀ ਨੂੰ ਇਹ ਮੌਕਾ ਮਿਲ ਜਾਂਦਾ, ਫਿਰ ਉਹਨਾਂ ਨੇ ਜਾੜ ਹੇਠ ਲਿਆ ਕੇ ਚੱਬ ਦੇਣੇ ਸੀ।
ਹੂੰ ਫੇਰ ਮੌਕਾ ਮਿਲ ਜਾਣਾ ਸੀ ਤੇ ਫਿਰ ਚਲੋ ਕੋਈ ਨਾ ਕੋਈ ਰਿਜ਼ਲਟ ਬਾਹਰ ਵੀ ਆ ਜਾਣਾ ਸੀ ਦਸਤਾਵੇਜ਼ਾਂ ਦਾ, ਹੁਣ ਤੇ ਕੀ ਆਉਣਾ। ਖੈਰ ਗੱਲ ਤੁਹਾਡੀ ਠੀਕ ਹੈ ਜੀ। ਦੀਪ ਬਾਜਵਾ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਤੁਹਾਡੇ ਸਾਰੇ ਦੋਸਤਾਂ ਦੀ, ਬਹੁਤ ਬਹੁਤ ਮਿਹਰਬਾਨੀ ਜੀ ਜਿਹੜੇ ਨਾਲ ਜੁੜੇ ਨੇ। ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰਦੇ ਹੋ, ਜੇ ਦਸ ਪੰਦਰਾਂ ਮਿੰਟ ਆਪਣੇ ਕੋਲ ਪਏ ਨੇ, ਗੱਲਾਂ ਬਾਤਾਂ ਹੋਰ ਕਰਦੇ ਹਾਂ ਆਪਾਂ। ਬਿੱਟੂ ਵਿਰਕ ਜੀ ਪਾਰਟੀ ਦਾ ਨਾਮ ਵੀ ਦੱਸ ਰਹੇ ਨੇ, ਪੰਜਾਬ ਲੋਕ ਇਨਸਾਫ ਕਾਂਗਰਸ ਪਾਰਟੀ ਵੱਲੋਂ ਜਸਕਰਨ ਤੂਤ ਨੇ ਚੋਣ ਲੜੀ ਸੀ।
ਅੱਛਾ ਜੀ, ਪੰਜਾਬ ਲੋਕ ਇਨਸਾਫ ਕਾਂਗਰਸ ਪਾਰਟੀ ਇਹ ਕਿਹੜੀ ਹੋਈ ਜੀ?
ਇਹ ਨਹੀਂ ਹੁਣ ਮੈਨੂੰ ਪਤਾ ਜੀ, ਇਹਨਾਂ ਦਾ ਕਮੈਂਟ ਮੈਂ ਸ਼ਾਮਲ ਕਰਤਾ,
ਪੰਜਾਬ ਲੋਕ ਇਨਸਾਫ ਕਾਂਗਰਸ ਪਾਰਟੀ, ਇਹ ਸਮਝ ਨਹੀਂ ਆਈ ਮੈਨੂੰ ਜੀ, ਕਾਂਗਰਸ ਦੀ ਕਿਹੜੀ ਲੋਕ ਇਨਸਾਫ ਪਾਰਟੀ ਹੈ ਜੀ?
ਸਮਝ ਨਹੀਂ ਆਈ। ਹਾਂ ਨਹੀਂ, ਇਹ ਨਹੀਂ ਸਮਝ ਆਈ। ਖੈਰ ਚਲੋ, ਅਮਨਦੀਪ ਸਿੰਘ ਜੀ ਦਾ।
ਚਲੋ ਕਰ ਲਾਂਗੇ ਜੇ ਤੁਸੀਂ ਇਸ ਗੱਲ ਨੂੰ ਛੱਡ ਦਿਓ ਹੁਣ, ਪਰ ਇਲੈਕਸ਼ਨ ਉਹਨਾਂ ਨੇ ਲੜਿਆ ਸੀ, ਮੈਂ ਇਹ ਕਹਿ ਦਿੰਦਾ, ਕੋਈ ਗੱਲ ਨਹੀਂ, ਇਲੈਕਸ਼ਨ ਜ਼ਰੂਰ ਲੜਿਆ ਸੀ।
ਹਾਂਜੀ ਹਾਂਜੀ ਜੀ। ਰਜਿੰਦਰ ਮਿੱਤਲ ਜੀ ਕਹਿ ਰਹੇ ਨੇ ਕਿ ਅਜਿਹੇ ਕੰਮ ਕਰਦੇ ਆ ਕਿ ਜਿਹੜੇ ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰੀ। ਹਾਂਜੀ, ਆਪਾਂ ਇਹ ਕਈ ਵਾਰੀ ਹੀ ਗੱਲ ਕਰਦੇ ਹਾਂ। ਤੇ ਇੱਕ ਹੋਰ ਹੈ ਜੋਰਾਵਰ ਢਿੱਲੋਂ ਜੀ ਦਾ ਕਮੈਂਟ ਮੈਂ ਪੜ੍ਹਦਾ ਮਿੰਟੂ ਜੀ, ਇਹ ਕਹਿੰਦੇ ਕਿ ਕੇਜਰੀਵਾਲ ਪੰਜਾਬ ਦੀ ਕੈਬਨਿਟ ਮੀਟਿੰਗ ਕਰਨ ਲੱਗੇ ਨੇ ਜੀ।
ਅੱਛਾ ਜੀ, ਉਹ ਕਹਿੰਦੇ ਨਹੀਂ, ਉਹ ਕੈਬਨਿਟ ਮੀਟਿੰਗ ਤੇ ਪੰਜ ਵਾਸਤੇ ਕਾਲ ਕੀਤੀ ਹੈ ਨਾ, ਕੱਲ ਵਾਸਤੇ ਕਾਲ ਕੀਤੀ ਹੈ, ਤਾਂ ਉਹਦੀ ਪ੍ਰਧਾਨਗੀ ਤਾਂ ਸਾਡਾ ਮੁੱਖ ਮੰਤਰੀ ਹੀ ਕਰ ਸਕਦਾ ਹੈ ਨਾ।
ਹੂੰ ਕੱਲ ਵਾਸਤੇ। ਹੂੰ
ਕੈਬਨਿਟ ਦਾ ਸਿਰਮੌਰ ਤੇ ਸਾਡਾ ਮੁੱਖ ਮੰਤਰੀ ਹੈ, ਅਰਵਿੰਦ ਕੇਜਰੀਵਾਲ ਕਿਵੇਂ ਕਰੇਗਾ ਜੀ?
ਇਹ ਕਿਤੇ ਹੋਰ ਨਵਾਂ ਕੋਈ ਪੰਗਾ ਖੜਾ ਕਰ ਦੇਣਾ।
ਨਹੀਂ, ਸੋ ਅਸੀਂ ਇਹਦੇ ਤੇ ਬਚ ਕੇ ਚੱਲੀਏ।
ਹੂੰ
ਜੇ ਮੰਨ ਲਓ ਐਸੀ ਨੌਬਤ ਆ ਗਈ ਤੇ ਫਿਰ ਐਦਾਂ ਕਰਨ ਮਾਨ ਸਾਹਿਬ ਕਿ ਆਪਦੀ ਧੂਰੀ ਵਾਲੀ ਸੀਟ ਛੱਡ ਕੇ ਉਹਨਾਂ ਨੂੰ ਲੜਾ ਕੇ ਬਣਾ ਦੇਣ, ਫਿਰ ਹੋਰ ਕੀ ਆ?
ਆਹੋ, ਨਾਲ ਫਿਰ ਲੋਕਾਂ ਨੂੰ ਫਿਰ ਕੋਈ ਗੁੱਸਾ ਨਾ ਰਹੂਗਾ ਨਾ ਫਿਰ ਤਾਂ।
ਸਨਮ ਬੇਵਫਾ ਹੈ ਨਾ, ਉਹ ਇਦਾਂ ਫਿਰ ਚੱਲ ਜੂ ਕੰਮ।
ਜੀ ਜੀ ਜੀ। ਲਓ ਇੱਕ ਕਮੈਂਟ ਆਪਾਂ ਹੋਰ ਪੜ੍ਹ ਦਿੰਦੇ ਆ। P R P Punjab, P R Punjab, ਇਹਨਾਂ ਲਿਖਿਆ ਹੋਇਆ ਕਿ ਬਈ ਜੀ ਹੋ ਸਕੇ ਤਾਂ ਲੋਕਾਂ ਨੂੰ ਬੇਨਤੀ ਹੈ ਕਿ ਹੜ੍ਹ ਪੀੜਤ ਜਿਹੜੇ ਇਲਾਕਿਆਂ ਦੇ ਵਿੱਚ ਮਦਦ ਲੈ ਕੇ ਜਾ ਰਹੇ, ਦਵਾਈਆਂ ਤੇ ਔਰਤਾਂ ਲਈ ਜ਼ਰੂਰੀ ਸਮਾਨ ਜ਼ਰੂਰ ਲੈ ਕੇ ਜਾਓ। ਵੈਸੇ ਭਾਜੀ ਇਹ ਬੇਨਤੀਆਂ ਵੀ ਪਹੁੰਚ ਗਈਆਂ ਨੇ ਤੇ ਮੈਨੂੰ ਲੱਗਦਾ ਕਿ ਇਹ ਜ਼ਰੂਰੀ ਸਮਾਨ ਵੀ ਕਾਫੀ ਪਹੁੰਚ ਗਿਆ ਉੱਥੇ ਹੁਣ ਤੇ।
ਨਹੀਂ, ਹਾਂ ਬਿਲਕੁਲ, ਪਾਣੀ ਵੀ ਜਿਹੜਾ ਬੋਤਲ ਬੰਦ ਪਾਣੀ ਹੈ, ਕਿਉਂਕਿ ਜਿੱਥੇ ਪਾਣੀ ਆ ਜਾਂਦਾ ਲਾਈਟ ਬੰਦ ਹੋ ਜਾਂਦੀ ਆ, ਪੀਣ ਵਾਲਾ ਪਾਣੀ ਉਹ ਇਹਨਾਂ ਦਿਨਾਂ 'ਚ ਖਪਤ ਬਹੁਤ ਹੁੰਦੀ ਆ, ਠੀਕ ਹੈ ਨਾ ਜੀ।
ਹੂੰ ਹੂੰ ਵੱਡੀ ਸਮੱਸਿਆ ਬਣ ਜਾਂਦੀ ਹੈ ਉਹਦੀ।
ਪੀਣ ਵਾਲਾ ਪਾਣੀ ਜਾਂ ਬਿਸਕੁਟ ਬ੍ਰੈਡ ਵਗੈਰਾ ਵੀ ਜਿਹੜੇ ਕਿਸੇ ਟਾਈਮ ਵੀ ਖਾਧੇ ਜਾ ਸਕਦੇ ਹੋਣ ਔਖ ਵੇਲੇ, ਮਤਲਬ ਜਾਂ ਪਸ਼ੂਆਂ ਦਾ ਚਾਰਾ, ਠੀਕ ਹੈ, ਸੈਨੇਟਰੀ ਪੈਡ ਜਿਹੜੇ ਆ ਉਹ ਔਰਤਾਂ ਵਾਸਤੇ ਬਹੁਤ ਜ਼ਰੂਰੀ ਨੇ।
ਹੂੰ ਹਾਂਜੀ ਜੀ।
ਛੋਟੇ ਬੱਚਿਆਂ ਵਾਸਤੇ ਜਿੱਦਾਂ ਮਤਲਬ ਕਿ ਦੁੱਧ ਪਿਆਉਣ ਵਾਲੀਆਂ ਫਰੈਸ਼ ਬੋਤਲਾਂ ਵਗੈਰਾ, ਜੋ ਨਿੱਪਲ ਵਗੈਰਾ ਹੁੰਦੇ ਨੇ, ਠੀਕ ਹੈ ਨਾ ਜੀ, ਇਹ ਚੀਜ਼ਾਂ ਬਿਲਕੁਲ ਜਾਣੀਆਂ ਚਾਹੀਦੀਆਂ ਜਿਹੜੀਆਂ ਬੁਨਿਆਦੀ ਬਣ ਜਾਂਦੀਆਂ ਨੇ।
ਹਾਂਜੀ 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 ਬਿਲਕੁਲ। ਹੂੰ ਬਣਾਉਂਦੇ ਹਾਂ, ਜਿਹੜੀਆਂ ਰੋਜ਼ ਦੀ ਜ਼ਰੂਰਤ ਦੀਆਂ ਚੀਜ਼ਾਂ ਨੇ। ਖੈਰ ਚਲੋ ਜੀ, ਆਪਾਂ ਚੱਲਦੇ ਹਾਂ ਅੱਗੇ ਥੋੜ੍ਹਾ ਜਿਹਾ। ਇੱਕ ਮਿੱਤਰ ਇੱਥੇ ਕਹਿ ਰਹੇ ਸੀਗੇ ਕਿ ਬਾਈ ਜੀ ਨਿਊ ਜੀ ਐਸ ਟੀ ਸਲੈਬ ਬਾਰੇ ਦੱਸਿਓ ਸੁਖਜੋਤ ਸਿੱਧੂ ਜੀ, ਤੇ ਆਪਾਂ ਜ਼ਰੂਰ ਗੱਲ ਕਰਦੇ ਹਾਂ ਮਿੰਟੂ ਜੀ। ਸਲੈਬਸ ਤਾਂ ਇਹਨਾਂ ਨੇ ਹੁਣ ਕਹਿੰਦੇ ਕਿ ਤਿੰਨ ਕਰਤੀਆਂ ਨੇ ਵੈਸੇ, ਦੋ ਪੰਜ ਤੇ ਅਠਾਰਾਂ ਵਾਲੀ ਮੇਨ ਆ ਤੇ ਚਾਲੀ ਵਾਲੀ ਜਿਹੜੀ ਲਗਜ਼ਰੀ ਵਾਲੀ ਬਣ ਗਈ ਆ। ਪਰ ਉਹਦੇ ਤੇ ਚਰਚਾ ਆਪਾਂ ਕਾਫੀ ਦਿਨਾਂ ਤੋਂ ਕਰ ਰਹੇ ਸੀਗੇ ਕਿ ਇਸ ਤਰ੍ਹਾਂ ਹੋ ਸਕਦਾ, ਉਹ ਹੋ ਗਿਆ ਬਾਈ ਸਤੰਬਰ ਤੋਂ ਲਾਗੂ ਵੀ ਹੋ ਜਾਣੀਆਂ ਨੇ।
ਪਰ ਉਹਦੇ 'ਚ ਫਾਇਦਾ ਕੀ ਹੋਣਾ ਹੈ? ਅਸਲ ਮੁੱਦਾ ਤੇ ਆਪਣਾ ਲੋਕਾਂ ਦਾ ਇਹੋ ਹੁੰਦਾ ਕਿ ਭਾਈ ਇਹਦੇ ਨਾਲ ਸਾਨੂੰ ਕੀ ਫਾਇਦਾ ਹੋਣਾ, ਕੋਈ ਚੀਜ਼ ਸਸਤੀ ਹੋਣੀ ਹੈ, ਕੋਈ ਮਹਿੰਗੀ ਹੋਣੀ ਹੈ।
ਚਲੋ ਉਹ ਤਾਂ ਬਾਅਦ ਚ ਹੋਣੀ ਹੈ, ਪਰ ਪਹਿਲਾਂ ਜਿਹੜੀ ਆ ਪ੍ਰੇਮ ਕਹਾਣੀ ਸ਼ੁਰੂ ਹੋ ਗਈ ਹੈ, ਇਹਦੇ ਵਾਸਤੇ ਵਧਾਈ ਹੋ। ਜੱਗ ਸਿੰਘ ਤੇ ਢਿੱਲੋਂ ਸਾਹਿਬ ਆਪਸ ਦੇ ਵਿੱਚ ਮਿਲ ਗਏ ਨੇ।
ਜੀ ਜੀ,
ਸੋ ਪਰਮਾਤਮਾ ਤੁਹਾਡੀ ਪ੍ਰੇਮ ਕਹਾਣੀ ਨੂੰ ਸਫਲ ਕਰੇ ਤੇ ਜੋ ਤੁਸੀਂ ਕਾਰਜ ਕਰੋਗੇ ਬਈ ਉਹਦੇ ਵਾਸਤੇ ਅਸੀਂ ਜ਼ਰੀਆ ਬਣੇ ਆ, ਅਸੀਂ ਵੀ ਭਾਗਾਂ ਵਾਲੇ ਆ ਤੇ ਸਭ ਤੋਂ ਜ਼ਿਆਦਾ ਹਿੰਮਤੀ ਲੋਕ ਤੁਸੀਂ ਹੋ ਜਿਹੜੇ ਪੱਲਿਓਂ ਖਰਚ ਕਰ ਰਹੇ ਹੋ, ਸਮਾਂ ਖਰਚ ਕਰ ਰਹੇ ਹੋ, ਆਪਣਾ ਐਨਰਜੀ ਖਰਚ ਕਰ ਰਹੇ ਹੋ।
ਸਫਲ ਕਰੇ ਜੀ। ਹਾਂ। ਹੂੰ। ਬਿਲਕੁਲ ਜੀ।
ਤੁਹਾਡੇ ਵਰਗੇ ਬਾਈ ਬਾਈ ਸਪੂਤ ਘਰ ਘਰ ਜੰਮਣ, ਸਲਾਮ ਹੈ ਬਾਈ ਤੁਹਾਨੂੰ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਜ਼ਰੂਰਤ ਹੈ ਜੀ, ਲੋੜ ਹੈ।
ਖੈਰ ਚਲੋ ਜੀ, ਆਪਾਂ ਹੁਣ ਆਈਏ ਜੀਐਸਟੀ ਸਲੈਬ ਬੰਨੀ।
ਜੀ।
ਦੇਖੋ, ਜੀਐਸਟੀ ਸਲੈਬ ਤੇ ਮੋਹਰ ਲੱਗ ਗਈ ਆ।
ਹੂੰ।
ਕੱਲ ਮੈਂ ਤੁਹਾਨੂੰ ਕਿਹਾ ਸੀਗਾ ਕਿ ਅੰਕੜੇ ਸਰਕਾਰ ਸਾਡੀ ਜੋ ਮਰਜ਼ੀ ਬੋਲ ਰਹੀ ਹੈ, ਪਰ ਕੁਝ ਅੰਕੜੇ ਬਿਲਕੁਲ ਆਪੋਜ਼ਿਟ ਨੇ, ਉਹ ਉਹਨਾਂ ਨੇ ਸ਼ਾਇਆ ਕੀਤੇ।
ਹੂੰ। ਜੀ।
ਯਾਨੀ ਜਦੋਂ ਹਿਸਾਬ ਕਿਤਾਬ 'ਚ ਗੱਲ ਆਈ ਤਾਂ ਪੰਜਾਬ ਵੀ ਇਹਦਾ ਮਤਲਬ, ਕਿਉਂਕਿ ਜੀਐਸਟੀ ਕੌਂਸਲ ਦਾ ਮੈਂਬਰ ਹੈ ਨਾ, ਹਰੇਕ ਸਟੇਟ ਮੈਂਬਰ ਹੈ, ਤਾਂ ਇਹਦਾ ਮਤਲਬ ਹੈ ਕਿ ਪੰਜਾਬ ਸਹਿਮਤ ਹੋ ਗਿਆ ਜਾਂ ਉਹਨਾਂ ਨੇ ਕਰ ਲਿਆ ਤਾਂ ਕੀਤਾ ਹੋਏਗਾ।
ਹੂੰ, ਬਿਲਕੁਲ ਸਟੇਟ ਹੈ ਜੀ। ਹੂੰ।
ਇਸੇ ਨੁਕਤੇ ਤੇ ਅਸੀਂ ਉਮੀਦ ਕਰਦੇ ਹਾਂ ਕੀਤਾ ਹੋਏਗਾ ਕਿ ਭਾਈ ਤੁਹਾਨੂੰ ਘਾਟਾ ਨਹੀਂ ਪੈਣ ਦਿੰਦੇ, ਤਾਂ ਇਹ ਵੀ ਸਾਨੂੰ ਯਕੀਨ ਹੈ ਕਿ ਘਾਟਾ ਪਵੇਗਾ ਨਹੀਂ।
ਹੂੰ।
ਪਰ ਜੇ ਤੁਸੀਂ ਰਹਿੰਦੇ ਡੇਢ ਸਾਲ ਦੇ ਦੌਰਾਨ ਕੋਈ ਇਹ ਪਿੱਟ ਸਿਆਪਾ ਕੀਤਾ ਚੀਮਾ ਸਾਹਿਬ ਜੀ ਨੇ ਕਿ ਸਾਡੇ ਨਾਲ ਧੱਕਾ ਹੋ ਗਿਆ ਜੀ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ ਹੁਣ।
ਜੀ। ਹੂੰ।
ਠੀਕ ਹੈ ਜੀ। ਤੁਸੀਂ ਆਪਦੇ ਹਿਸਾਬ ਨਾਲ ਪਹਿਲਾਂ ਕਿਹਾ ਜੀ ਇੰਨੇ ਹਜ਼ਾਰ ਕਰੋੜ ਦਾ ਘਾਟਾ ਸਾਨੂੰ ਹੋ ਚੁੱਕਾ ਹੈ, ਫਿਰ ਅਸੀਂ ਆਪਦੇ ਹਿਸਾਬ ਨਾਲ ਤੁਹਾਨੂੰ ਅਪਡੇਟ ਕੀਤਾ ਆਡੀਅੰਸ ਨੂੰ ਕਿ ਬਈ ਇੰਨੀ ਤੇ ਰਾਸ਼ੀ ਜਿਹੜੀ ਉਹ ਪੰਜ ਸਾਲ ਆਉਂਦੀ ਰਹੀ ਹੈ, ਚਾਹੇ ਉਹ ਕਾਂਗਰਸ ਸਰਕਾਰ ਹੋਵੇ ਚਾਹੇ ਇਹਨਾਂ ਦੀ।
ਜੀ। ਹੂੰ ਹੂੰ।
ਉਸ ਤੋਂ ਬਾਅਦ ਹੁਣ।